ਰਵਿਦਾਸ ਭਣੇ ਜੋ ਜਾਣੈ ਸੋ ਜਾਣੈ, ਸੰਤ ਅਨੰਤ ਅੰਤਰ ਨਾਹੀ। ਜਪੋ ਜੀ ਸਤਨਾਮ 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 ਜੀਓ। ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਗੁਰੂ ਪਿਆਰੀ ਸਾਧ ਸੰਗਤ ਜੀ, ਅੰਤਰਜਾਮੀ ਸਤਿਗੁਰੂ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਪਾਵਨ ਉਪਦੇਸ਼ ਬਖਸ਼ਦੇ ਹਨ ਔਰ ਸਤਿਗੁਰੂ ਜੀ ਸੰਤਾਂ ਦੀ ਸੰਗਤ ਵਿੱਚ ਰਹਿ ਕੇ ਏਕਤਾ, ਸਮਾਨਤਾ, ਭਾਈਚਾਰਾ, ਸਾਂਝੀਵਾਲਤਾ ਅਤੇ ਪਰਮਾਤਮਾ ਨੂੰ ਮਿਲਣ ਦਾ ਮਹਾਰਾਜ ਕਹਿੰਦੇ ਕਿ ਰਸਤਾ ਪ੍ਰਾਪਤ ਹੁੰਦਾ ਹੈ, ਕਿਉਂਕਿ ਸੰਤਾਂ ਅਤੇ ਪਰਮੇਸ਼ਰ ਵਿੱਚ ਕੋਈ ਵੀ ਮਹਾਰਾਜ ਕਹਿੰਦੇ ਕਿ ਕੋਈ ਭੇਦ ਨਹੀਂ ਹੁੰਦਾ। ਤਾਂ ਸਤਿਗੁਰੂ ਜੀ ਆਪਣੀ ਬਾਣੀ ਵਿੱਚ ਸਮਝਾਉਣਾ ਕਰਦੇ, ਕਹਿੰਦੇ ਕਿ ਸੰਤ ਤੁਝੀ ਤਨ ਸੰਗਤ ਪ੍ਰਾਣ, ਸਤਿਗੁਰੂ ਗਿਆਨ ਜਾਣੈ ਸੰਤ ਦੇਵਾ ਦੇਵ। ਤੋ ਮਹਾਰਾਜ ਜੀ ਫਰਮਾਉਂਦੇ ਕਿ ਹੇ ਪ੍ਰਮਾਤਮਾ ਜੀ, ਸੰਤ ਕਹਿੰਦੇ ਕਿ ਆਪ ਜੀ ਦਾ ਸਰੀਰ ਹਨ ਅਤੇ ਕਹਿੰਦੇ ਕਿ ਸੰਤਾਂ ਦੀ ਸੰਗਤ ਆਪ ਜੀ ਦੇ ਪ੍ਰਾਣ ਹਨ। ਸਤਿਗੁਰੂ ਗਿਆਨ ਦੇ ਨਾਲ ਹੀ ਕਹਿੰਦੇ ਕਿ ਜਾਣਿਆ ਜਾਂਦਾ ਹੈ, ਕਿਉਂਕਿ ਸੰਤ ਦੇਵਾਂ ਦੇ ਦੇਵ ਪੂਜਨਿਕ ਦੇਵ ਹਨ ਅਤੇ ਪਰਮਾਤਮਾ ਸਰੂਪ ਹਨ। ਤੋ ਸਤਿਗੁਰਾਂ ਨੇ ਜੋ ਉਪਦੇਸ਼ ਬਖਸ਼ਿਆ ਹੈ ਸਾਧ ਸੰਗਤ ਜੀ, ਉਹ ਸੰਤਾਂ ਮਹਾਂਪੁਰਸ਼ਾਂ ਨੂੰ ਸਾਧ ਸੰਗਤ ਜੀ ਬਹੁਤ ਵੱਡੀ ਪਦਵੀ ਦਿੰਦਾ ਹੈ। ਬਾਬਾ ਫਰੀਦ ਜੀ ਆਪਣੀ ਬਾਣੀ ਅੰਦਰ ਸਮਝਾਉਣਾ ਕਰਦੇ, ਕਹਿੰਦੇ ਕਿ ਕਰ ਕਿਰਪਾ ਪ੍ਰਭੂ ਸਾਧ ਸੰਗ ਮੇਲੇ, ਜਾਂ ਦੇਖਾਂ ਤਾਂ ਮੇਰਾ ਅੱਲ੍ਹੋ ਬੇਲੀ। ਬਾਬਾ ਫਰੀਦ ਜੀ ਵੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ, ਕਹਿੰਦੇ ਕਿ ਪ੍ਰਭੂ ਨੇ ਕਿਰਪਾ ਕਰਕੇ ਜਦੋਂ ਮੈਨੂੰ ਸੰਤਾਂ ਦੀ ਸੰਗਤ ਦੇ ਨਾਲ ਮਿਲਿਆ, ਜਦੋਂ ਕਹਿੰਦੇ ਕਿ ਮੇਰੇ ਤੇ ਕਿਰਪਾ ਹੋਈ, ਮੈਨੂੰ ਸੰਤਾਂ ਦੀ ਸੰਗਤ ਦੇ ਨਾਲ ਜਦੋਂ ਕਹਿੰਦੇ ਕਿ ਮਿਲਿਆ, ਕਹਿੰਦੇ ਕਿ ਮੈਂ ਹੁਣ ਜਿੱਧਰ ਵੀ ਦੇਖਦਾ ਮੈਨੂੰ ਮੇਰਾ ਅੱਲਾ ਬੇਲੀ, ਮੇਰਾ ਪਰਮਾਤਮਾ, ਮੇਰਾ ਵਾਹਿਗੁਰੂ ਮੈਨੂੰ ਨਜ਼ਰ ਆਉਂਦਾ। ਕਿਉਂਕਿ ਸੰਤਾਂ ਦੀ ਸੰਗਤ ਦਾ ਪ੍ਰਤਾਪ ਹੈ। ਜਦੋਂ ਸਾਧ ਸੰਗਤ ਜੀ ਅਸੀਂ ਸੰਤਾਂ ਦੀ ਸੰਗਤ ਕਰਦੇ ਹਾਂ ਤੇ ਸੰਤਾਂ ਦੀ ਸੰਗਤ ਦੇ ਵਿੱਚ ਸਾਧ ਸੰਗਤ ਜੀ ਰੱਬ ਵਸਦਾ ਹੈ, ਕਿਉਂਕਿ ਸੰਗਤਾਂ ਦੇ ਵਿੱਚ ਰੱਬ ਵਸਦਾ ਹੈ। ਤੇ ਜਦੋਂ ਅਸੀਂ ਸੰਤਾਂ ਦੀ ਸੰਗਤ ਹਰ ਰੋਜ਼ ਕਰਦੇ ਹਾਂ, ਹਰ ਰੋਜ਼ ਸਾਡੀ ਸੰਗਤਾਂ ਦੇ ਨਾਲ ਮਿਲਾਪ ਹੁੰਦੇ ਨੇ ਤੇ ਸਮਝ ਲਓ ਕਿ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ ਹੈ। ਤੇ ਫਿਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਲਦੀ ਹੀ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਤੋ ਮਹਾਰਾਜ ਜੀ ਆਪਣੀਆਂ ਅਗਲੀਆਂ ਪੰਕਤੀਆਂ ਵਿੱਚ ਸਾਨੂੰ ਸਮਝਾਉਣਾ ਕਰਦੇ ਔਰ ਗਿਆਨ ਬਖਸ਼ਦੇ ਹਨ। ਮਹਾਰਾਜ ਜੀ ਸਮਝਾਉਂਦੇ ਕਿ ਸੰਤ ਜੀ ਸੰਗਤ ਸੰਤ ਕਥਾ ਰਸ, ਸੰਤ ਪ੍ਰੇਮ ਮਾਝੈ ਦੀਜੈ ਦੇਵਾ ਦੇਵ ਰਹਾ। ਸਤਿਗੁਰੂ ਜੀ ਕਹਿੰਦੇ ਕਿ ਹੇ ਦੇਵਾਂ ਦੇ ਦੇਵ ਪ੍ਰਮਾਤਮਾ ਜੀ, ਮੈਨੂੰ ਸੰਤਾਂ ਦੀ ਸੰਗਤ, ਸੰਤਾਂ ਦੀ ਕਥਾ ਦਾ ਆਨੰਦ ਅਤੇ ਸੰਤਾਂ ਦੇ ਨਾਲ ਪ੍ਰੇਮ ਦੇਣਾ ਕਰੋ ਜੀ। ਸੰਤ ਪ੍ਰੇਮ ਮਾਝੇ ਦੀਜੈ ਦੇਵਾ ਦੇਵ, ਕਿ ਸੰਤਾਂ ਦੇ ਨਾਲ ਮੈਨੂੰ ਜੋੜ ਦਿਓ, ਮੈਨੂੰ ਸੰਤਾਂ ਦੇ ਨਾਲ ਜੋੜ ਕੇ ਮੈਨੂੰ ਆਪਣੇ ਦਰਸ਼ਨ ਦੇ ਕੇ ਮੇਰਾ ਜੀਵਨ ਮਹਾਰਾਜ ਕਹਿੰਦੇ ਕਿ ਸਫਲ ਕਰ ਦਿਓ। ਤਾਂ ਮਹਾਰਾਜ ਜੀ ਸਾਨੂੰ ਵੀ ਸਮਝਾਉਣਾ ਕਰਦੇ ਹਨ ਕਿ ਭਾਈ ਸਾਨੂੰ ਵੀ ਸੰਤਾਂ ਦੀ ਸੰਗਤ ਦੇ ਵਿੱਚ ਜਾਣਾ ਚਾਹੀਦਾ ਹੈ, ਕਿਉਂਕਿ ਸੰਤਾਂ ਦੀ ਸੰਗਤ ਦੇ ਵਿੱਚ ਸਾਧ ਸੰਗਤ ਜੀ ਸਾਰੀਆਂ ਖੁਸ਼ੀਆਂ ਨੇ। ਸੰਤਾਂ ਦੀ ਸੰਗਤ ਦੇ ਵਿੱਚ ਸਾਧ ਸੰਗਤ ਜੀ ਪਰਮਾਤਮਾ ਹੈ, ਪਰਮਾਤਮਾ ਮਿਲ ਗਿਆ ਤੇ ਕੋਈ ਵੀ ਦੁਨੀਆਦਾਰੀ ਦੀ ਚੀਜ਼ ਪਿੱਛੇ ਨਹੀਂ ਰਹਿ ਜਾਂਦੀ। ਸਾਧ ਸੰਗਤ ਸਾਰਾ ਕੁਝ ਹੀ ਪ੍ਰਾਪਤ ਹੋ ਜਾਂਦਾ ਜਿਹੜਾ ਜੀਵ ਸੰਤਾਂ ਦੀ ਸੰਗਤ ਕਰਦਾ ਹੈ। ਸੰਤ ਆਤਮ ਸੰਤ ਚੋ ਮਾਰਗ ਸੰਤ ਚ ਔਲਗੇ ਔਲਗਣੀ। ਫਿਰ ਮਹਾਰਾਜ ਕਹਿੰਦੇ ਕਿ ਔਰ ਇੱਕ ਮਾਂਗੋ ਭਗਤ ਚਿੰਤਾਮਣ ਜਣੀ ਲਖਾਵੋ ਅਸੰਤ ਪਾਪੀ ਸਨ। ਮਹਾਰਾਜ ਕਹਿੰਦੇ ਕਿ ਪਰਮਾਤਮਾ ਜੀ ਆਪ ਪਾਸੋਂ ਇੱਕ ਹੋਰ ਮੰਗ ਮੰਗਦਾ ਹਾਂ ਕਿ ਮੈਨੂੰ ਕਹਿੰਦੇ ਕਿ ਮਨ ਇੱਛਤ ਦੇਣ ਵਾਲੀ ਨਾਮ ਰੂਪੀ ਕਹਿੰਦੇ ਕਿ ਭਗਤੀ ਮਣੀ ਦਿਓ, ਪਰ ਕਦੇ ਵੀ ਮੈਨੂੰ ਕਹਿੰਦੇ ਕਿ ਐਸੇ ਜੀਵਾਂ ਨਾਲ ਜਿਨ੍ਹਾਂ ਦਾ ਕਿਰਦਾਰ ਸੰਤਾਂ ਦੇ ਉਲਟ ਹੋਵੇ ਉਹਨਾਂ ਦੇ ਦਰਸ਼ਨ ਵੀ ਨਾ ਕਰਵਾਇਓ। ਕਹਿੰਦੇ ਜਿਹੜੇ ਜੀਵ ਕਹਿੰਦੇ ਕਿ ਸੰਤਾਂ ਦੇ ਉਲਟ ਚੱਲਦੇ ਨੇ, ਜੋ ਸੰਤਾਂ ਦੀ ਨਿੰਦਿਆ ਕਰਦੇ ਨੇ, ਜੋ ਸੰਤਾਂ ਨੂੰ ਚੰਗਾ ਨਹੀਂ ਸਮਝਦੇ, ਕਹਿੰਦੇ ਕਿ ਉਹਨਾਂ ਦੇ ਸਾਨੂੰ ਦਰਸ਼ਨ ਵੀ ਨਾ ਕਰਵਾਇਓ। ਜੇਕਰ ਦਰਸ਼ਨ ਕਰਵਾਉਣੇ ਤੇ ਉਹਨਾਂ ਜੀਵਾਂ ਦੇ ਜੋ ਸੰਤਾਂ ਦੇ ਨਾਲ ਜੁੜੇ ਹੁੰਦੇ ਨੇ, ਜੋ ਸੰਤਾਂ ਦੀ ਸੰਗਤ ਕਰਦੇ ਨੇ, ਜੋ ਸੰਤਾਂ ਦੇ ਅੰਗ ਸੰਗ ਰਹਿੰਦੇ ਨੇ। ਮਹਾਰਾਜ ਕਹਿੰਦੇ ਕਿ ਐਸੇ ਜੀਵਾਂ ਦੇ ਕਹਿੰਦੇ ਕਿ ਸਾਨੂੰ ਨਾਲ ਮਿਲਾਓ, ਕਿਉਂਕਿ ਜਦੋਂ ਸਾਧ ਅਸੀਂ ਸੰਤਾਂ ਦੇ ਨਾਲ ਮਿਲੇ ਹੋਏ ਇਨਸਾਨਾਂ ਦੇ ਨਾਲ, ਸੇਵਾਦਾਰਾਂ ਦੇ ਨਾਲ ਮਿਲਦੇ ਹਾਂ ਤੇ ਸਾਧ ਸੰਗਤ ਸਾਡਾ ਵੀ ਮਨ ਕਰਦਾ ਕਿ ਅਸੀਂ ਵੀ ਸੰਤਾਂ ਦੇ ਅੰਗ ਸੰਗ ਰਹੀਏ। ਸਾਡਾ ਵੀ ਮਨ ਕਰਦਾ ਕਿ ਅਸੀਂ ਵੀ ਸੰਤਾਂ ਦੀ ਸੰਗਤ ਦੇ ਵਿੱਚ ਬੈਠੀਏ, ਅਸੀਂ ਵੀ ਸੇਵਾ ਕਰੀਏ ਗੁਰੂ ਘਰ ਦੇ ਵਿੱਚ, ਅਸੀਂ ਵੀ ਲੰਗਰਾਂ ਦੀ ਸੇਵਾ ਕਰੀਏ, ਅਸੀਂ ਵੀ ਸਾਧ ਸੰਗਤ ਦੀ ਸੇਵਾ ਕਰੀਏ, ਜੋੜੇ ਸਾਫ਼ ਕਰਨ ਦੀ ਸੇਵਾ ਕਰੀਏ। ਫਿਰ ਸੰਤਾਂ ਦੀ ਸੰਗਤ ਦੇ ਵਿੱਚ ਸਾਧ ਸੰਗਤ ਸਾਨੂੰ ਇਸ ਤਰ੍ਹਾਂ ਦਾ ਸਾਡਾ ਮਨ ਬਣ ਜਾਂਦਾ ਕਿ ਅਸੀਂ ਸੇਵਾ ਕਰਨੀ ਹੈ। ਤੇ ਜਿਹੜਾ ਜੀਵ ਸਾਧ ਸੰਗਤ ਫਿਰ ਸੇਵਾ ਦੇ ਵਿੱਚ ਲੱਗ ਜਾਂਦਾ ਹੈ, ਉਹਦਾ ਮਨ ਫਿਰ ਬਾਹਰੀ ਅਡੰਬਰਾਂ ਦੇ ਵਿੱਚ ਨਹੀਂ ਫਸਦਾ, ਉਹਦਾ ਮਨ ਦੁਨੀਆ ਦੇ ਵਿੱਚ ਫਿਰ ਭਟਕਦਾ ਨਹੀਂ ਸਾਧ ਸੰਗਤ ਜੀ। ਫਿਰ ਉਹਦਾ ਮਨ ਗੁਰੂ ਦੀ ਸੰਗਤ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਉਹਦਾ ਮਨ ਜੁੜ ਜਾਂਦਾ ਹੈ। ਤੇ ਜਿਨ੍ਹਾਂ ਦਾ ਜੀਵਾਂ ਦਾ ਮਨ ਸਾਧ ਸੰਗਤ ਗੁਰੂ ਦੀ ਬਾਣੀ ਦੇ ਨਾਲ ਜੁੜ ਜਾਵੇ ਤੇ ਸਾਧ ਸੰਗਤ ਜੀ ਹੋਰ ਦੁਨੀਆ ਦੇ ਵਿੱਚ ਸਾਨੂੰ ਚਾਹੀਦਾ ਹੀ ਕੀ ਹੈ? ਕਿਉਂਕਿ ਦੁਨੀਆ ਦੇ ਵਿੱਚ ਅਸੀਂ ਪਰਮਾਤਮਾ ਨੂੰ ਪਾਉਣ ਵਾਸਤੇ ਸਾਡਾ ਜਨਮ ਹੋਇਆ ਸੀ ਤੇ ਸਾਧ ਸੰਗਤ ਜੀ ਪਰਮਾਤਮਾ ਨੂੰ ਪਾਉਣ ਦਾ ਪਹਿਲਾ ਰਸਤਾ ਗੁਰੂ ਦੀ ਸੰਗਤ ਹੈ, ਸੰਤਾਂ ਦੀ ਸੰਗਤ ਹੈ। ਜਿਹੜਾ ਸੰਤਾਂ ਦੀ ਸੰਗਤ ਦੇ ਵਿੱਚ ਆ ਜਾਂਦਾ ਹੈ ਉਹ ਸਾਧ ਸੰਗਤ ਜੀ ਆਪਣਾ ਜੀਵਨ ਸਫਲ ਕਰਕੇ ਇਸ ਦੁਨੀਆ ਦੇ ਵਿੱਚ ਸਾਧ ਸੰਗਤ ਜੀ ਆਪਣਾ ਜੀਵਨ ਸਫਲ ਕਰ ਲੈਂਦੇ ਨੇ।
ਕਿਉਂਕਿ ਮਹਾਰਾਜ ਜੀ ਬਾਣੀ ਦੇ ਵਿੱਚ ਆਪਣੀ ਲਾਸਟ ਪੰਕਤੀਆਂ ਵਿੱਚ ਸਾਨੂੰ ਸਮਝਾਉਣਾ ਕਰਦੇ ਕਿ ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤੈ ਅੰਤਰ ਨਾਹੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਲਾਸਟ ਪੰਕਤੀਆਂ ਵਿੱਚ ਫਰਮਾਉਂਦੇ ਕਿ ਸੰਸਾਰੀ ਲੋਕ ਕਹਿੰਦੇ ਕਿ ਸੰਤਾਂ ਨੂੰ ਜੋ ਮਰਜ਼ੀ ਸਮਝਣ, ਪਰ ਅਸਲੀਅਤ ਵਿੱਚ ਇਹ ਹੈ ਕਿ ਸੰਤ ਅਤੇ ਪਰਮਾਤਮਾ ਦੇ ਵਿੱਚ ਕਹਿੰਦੇ ਕਿ ਕੋਈ ਵੀ ਭੇਦ ਨਹੀਂ ਹੈ। ਸੰਤਾਂ ਵਿੱਚ ਅਤੇ ਪਰਮਾਤਮਾ ਦੇ ਵਿੱਚ ਮਹਾਰਾਜ ਕਹਿੰਦੇ ਕਿ ਕੋਈ ਵੀ ਭੇਦ ਨਹੀਂ ਹੈ। ਸੰਤ ਅਨੰਤ ਹੈ, ਅੰਤਰ ਨਹੀਂ, ਕੋਈ ਵੀ ਅੰਤਰ ਹੀ ਨਹੀਂ ਸਾਧ ਸੰਤਾਂ ਵਿੱਚ ਪਰਮਾਤਮਾ, ਕਿਉਂਕਿ ਸਾਧ ਸੰਗਤ ਅਸੀਂ ਪਰਮਾਤਮਾ ਦੇਖਿਆ ਹੀ ਨਹੀਂ, ਸਾਨੂੰ ਪਤਾ ਹੀ ਨਹੀਂ ਕਿ ਉਹ ਪਰਮਾਤਮਾ ਦਾ ਚਿਹਰਾ ਕਿੱਦਾਂ ਦਾ ਹੈ, ਪਰਮਾਤਮਾ ਕਿੱਥੇ ਰਹਿੰਦਾ ਹੈ, ਉਹ ਮਿਲਦਾ ਕਿੱਦਾਂ ਹੈ। ਸਾਧ ਸੰਗਤ ਜੀ ਸਾਨੂੰ ਨਹੀਂ ਪਤਾ, ਪਰ ਅਸੀਂ ਰੱਬ ਨੂੰ ਲੱਭਦੇ ਫਿਰਦੇ ਹਾਂ, ਪਰਮਾਤਮਾ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਗੁਰੂ ਰਵਿਦਾਸ ਜੀ ਮਹਾਰਾਜ ਸਾਨੂੰ ਬਾਣੀ ਵਿੱਚ ਦੱਸਦੇ ਹਨ ਕਿ ਭਾਈ ਰਵਿਦਾਸ ਭਣੇ ਜੋ ਜਾਣੈ ਸੋ ਜਾਣ। ਲੋਕ ਸੰਤਾਂ ਨੂੰ ਕਹਿੰਦੇ ਕਿ ਜੋ ਮਰਜ਼ੀ ਸਮਝਣ, ਪਰ ਸੰਤਾਂ ਅਤੇ ਪਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ। ਭਾਵ ਕਿ ਸੰਤ ਹੀ ਪਰਮਾਤਮਾ ਦੇ ਭੇਜੇ ਹੋਏ ਦੁਨੀਆ ਦੇ ਵਿੱਚ ਆਉਂਦੇ ਨੇ, ਸੰਤ ਹੀ ਪਰਮਾਤਮਾ ਦਾ ਰੂਪ ਹੈ। ਤੇ ਜਿੰਨੇ ਵੀ ਸੰਤ ਮਹਾਤਮਾ ਦੁਨੀਆ ਦੇ ਵਿੱਚ ਆਏ, ਪੀਰ ਪੈਗੰਬਰ ਔਲੀਏ ਅਵਤਾਰ ਆਏ, ਸਾਧ ਸੰਗਤ ਜੀ ਸਾਰਿਆਂ ਨੇ ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਦਾ ਹੀ ਰੂਪ ਹੋ ਗਏ। ਤੋ ਇਸ ਕਰਕੇ ਸਤਿਗੁਰੂ ਜੀ ਸਮਝਾਉਣਾ ਕਰਦੇ ਹਨ ਕਿ ਸੰਤ ਸੰਸਾਰ ਵਿੱਚ ਪਰਮਾਤਮਾ ਦਾ ਰੂਪ ਹਨ, ਸੰਤ ਪਰਮਾਤਮਾ ਦੇ ਭੇਜੇ ਹੀ ਦੁਨੀਆ ਦੇ ਵਿੱਚ ਆਉਂਦੇ ਹਨ। ਤੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਸੰਤਾਂ ਦੇ ਨਾਲ ਕਦੇ ਘਿਰਣਾ ਨਾ ਕਰੋ, ਸੰਤਾਂ ਨੂੰ ਕਦੇ ਵੀ ਸਾਧ ਸੰਗਤ ਜੀ ਮਾੜਾ ਬੋਲ ਬੋਲਣਾ ਤਾਂ ਕੀ, ਸੰਤਾਂ ਦੇ ਬਾਰੇ ਮਾੜਾ ਸੋਚੋ ਵੀ ਨਾ, ਕਿਉਂਕਿ ਸੰਤ ਪਰਮਾਤਮਾ ਦੇ ਭੇਜੇ ਦੁਨੀਆ ਦੇ ਵਿੱਚ ਆਉਂਦੇ ਹਨ। ਕਿਉਂਕਿ ਸਤਿਗੁਰੂ ਜਗਤ ਰਵਿਦਾਸ ਮਹਾਰਾਜ ਜੀ ਦੀ ਜੋ ਬਾਣੀ ਹੈ ਉਹ ਸਾਨੂੰ ਹਰ ਪਾਸਿਓਂ ਸਮਝਾਉਂਦੀ ਹੈ, ਭਾਈ ਨਿੰਦਿਆ ਨਹੀਂ ਕਰਨੀ ਚਾਹੀਦੀ ਕਿਸੇ ਦੀ ਵੀ, ਨਿੰਦਿਆ ਕਰਨ ਵਾਲੇ ਪਾਪੀ ਨੇ ਸਾਧ ਸੰਗਤ ਜੀ। ਤੋ ਇਸ ਕਰਕੇ ਇਹਨਾਂ ਪਾਪਾਂ ਤੋਂ ਅਸੀਂ ਬਚਣਾ ਹੈ। ਤੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਵੀ ਸੰਤਾਂ ਦੀ ਸੋਭਾ ਵਿੱਚ ਆਪਣੀ ਬਾਣੀ ਵਿੱਚ ਵਿਚਾਰ ਦੱਸਦੇ ਹਨ ਕਿ ਸਾਧ ਕੀ ਸੋਭਾ ਸਾਧ ਵਡਿਆਈ, ਨਾਨਕ ਸਾਧ ਪ੍ਰਭ ਭੇਦ ਨਾ ਪਾਈ।
ਵਾਹਿਗੁਰੂ।
ਸੰਤਾਂ ਦੀ ਸੋਭਾ ਕਹਿੰਦੇ ਕਿ ਸੰਤ ਹੀ ਜਾਣਦੇ ਹਨ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਮਹਾਰਾਜ ਕਹਿੰਦੇ ਕਿ ਸੰਤਾਂ ਦੀ ਸੋਭਾ ਸੰਤ ਹੀ ਜਾਣਦੇ ਹਨ। ਹੇ ਭਾਈ, ਸੰਤਾਂ ਅਤੇ ਪਰਮਾਤਮਾ ਦੇ ਵਿੱਚ ਕੋਈ ਭੇਦ ਨਹੀਂ। ਇਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਆਪਣੀ ਬਾਣੀ 'ਚ ਸਾਨੂੰ ਗਿਆਨ ਬਖਸ਼ਦੇ ਹਨ।
ਭਲਾ ਕਰ।
ਇਸ ਕਰਕੇ ਜਿੰਨੇ ਵੀ ਸੰਤ ਮਹਾਤਮਾ ਦੁਨੀਆ ਦੇ ਵਿੱਚ ਆਏ ਸਾਧ ਸੰਗਤ ਜੀ, ਉਹ ਸਾਨੂੰ ਗਿਆਨ ਬਖਸ਼ਦੇ ਹਨ, ਸੰਤਾਂ ਦੀ ਸੰਗਤ ਦੇ ਵਿੱਚ ਜਾਣ ਦਾ ਪਾਵਨ ਉਪਦੇਸ਼ ਬਖਸ਼ਦੇ ਹਨ। ਤੋ ਆਪਾਂ ਸਾਰੇ ਹੀ ਕਰਮਾਂ ਵਾਲੇ ਹਾਂ, ਭਾਗਾਂ ਵਾਲੇ ਹਾਂ। ਜਿਹੜੇ ਵੀ ਜੀਵ ਸੰਤਾਂ ਦੀ ਸੰਗਤ ਕਰਦੇ ਨੇ, ਜਿਹੜੇ ਵੀ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਨੇ, ਭਾਈ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਤੋ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਕਿ ਸੰਤਾਂ ਦੇ ਚਰਨਾਂ ਦੇ ਨਾਲ ਜੁੜ ਕੇ ਨਾਮ ਦੀਆਂ ਦਾਤਾਂ ਲਓ, ਨਾਮ ਦੀਆਂ ਦਾਤਾਂ ਲੈ ਕੇ ਨਾਮ ਦਾ ਅਭਿਆਸ ਕਰੋ। ਨਾਮ ਦਾ ਅਭਿਆਸ ਕਰਨ ਦੇ ਨਾਲ ਸਾਧ ਸੰਗਤ ਤੁਹਾਡਾ ਜੀਵਨ ਸਫਲ ਹੋ ਜਾਣਾ ਹੈ। ਕਿਉਂਕਿ ਗੁਰਬਾਣੀ ਦੇ ਵਿੱਚ ਮਹਾਂਪੁਰਸ਼ਾਂ ਨੇ ਕਿਹਾ ਕਿ ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਕਹਿੰਦੇ ਕਿ ਵਾਹਿਗੁਰੂ ਦਾ ਨਾਮ ਜਹਾਜ਼ ਹੈ। ਚੜੇ ਸੋ ਤਰੇ ਪਾਰ, ਜਿਹੜਾ ਕਹਿੰਦੇ ਕਿ ਨਾਮ ਵਾਲੇ ਜਹਾਜ਼ ਦੇ ਵਿੱਚ ਚੜ੍ਹ ਗਿਆ, ਜਿਹਨੇ ਨਾਮ ਲੈ ਲਿਆ, ਚੜੇ ਸੋ ਤਰੇ ਪਾਰ। ਫਿਰ ਮਹਾਰਾਜ ਕਹਿੰਦੇ ਕਿ ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨਹਾਰ। ਜਿੱਦਾਂ ਦੀ ਸ਼ਰਧਾ ਦੇ ਨਾਲ ਤੁਸੀਂ ਭਾਈ ਗੁਰੂ ਦਾ ਨਾਮ ਜਪੋਗੇ, ਜਿੱਦਾਂ ਦੀ ਸ਼ਰਧਾ ਦੇ ਨਾਲ, ਜਿੱਦਾਂ ਦੀ ਭਾਵਨਾ ਦੇ ਨਾਲ ਤੁਸੀਂ ਗੁਰੂ ਨੂੰ ਚੇਤੇ ਕਰੋਗੇ, ਗੁਰੂ ਪਾਰ ਉਤਾਰਨਹਾਰ।
ਸਤ
ਗੁਰੂ ਨੇ ਹੀ ਸਾਧ ਸੰਗਤ ਜੀ ਤੁਹਾਡੇ ਬੇੜੇ ਪਾਰ ਕਰਨੇ ਨੇ। ਗੁਰੂ ਨੇ ਹੀ ਤੁਹਾਨੂੰ ਇਸ ਭਵ ਸਾਗਰ ਦੇ ਵਿੱਚੋਂ ਬਾਹਰ ਕੱਢ ਕੇ ਪਾਰ ਕਿਨਾਰੇ ਲਾ ਦੇਣਾ ਹੈ। ਤੋ ਐਸਾ ਹੈ ਗੁਰੂ ਔਰ ਗੁਰੂ ਦਾ ਗਿਆਨ। ਤੋ ਗੁਰੂ ਦੇ ਗਿਆਨ ਦੇ ਨਾਲ ਸਾਧ ਸੰਗਤ ਜੁੜੋ, ਭਾਵ ਕਿ ਨਾਮ ਦੇ ਨਾਲ ਜੁੜੋ, ਕਿਉਂਕਿ ਵਾਹਿਗੁਰੂ ਦਾ ਨਾਮ ਜਹਾਜ਼ ਹੈ।
ਸਤ।
ਤੋ ਜਿਹੜਾ ਵੀ ਜੀਵ ਇਸ ਨਾਮ ਵਾਲੇ ਜਹਾਜ਼ ਦੇ ਵਿੱਚ ਚੜ੍ਹ ਜਾਂਦਾ ਹੈ, ਜਿਹੜਾ ਸੰਤਾਂ ਦੀ ਸੰਗਤ ਕਰ ਲੈਂਦਾ ਹੈ, ਸਾਧ ਸੰਗਤ ਜੀ, ਉਹ ਇਸ ਭਵ ਸਾਗਰ ਦੇ ਵਿੱਚੋਂ ਪਾਰ ਹੋ ਜਾਂਦਾ ਹੈ, ਭਾਵ ਕਿ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ ਹੈ। ਤੋ ਮਹਾਰਾਜ ਜੀ ਨੇ ਸਾਨੂੰ ਆਪਣੀ ਬਾਣੀ ਵਿੱਚ ਬਹੁਤ ਸਾਰਾ ਗਿਆਨ ਬਖਸ਼ਿਆ ਹੈ। ਤੋ ਮਹਾਰਾਜ ਦੀ ਬਾਣੀ ਦੇ ਵਿੱਚ ਵਿਚਾਰਾਂ ਹੋਈਆਂ ਨੇ, ਚਰਚਾ ਹੋਈ ਹੈ। ਵਿਚਾਰਾਂ ਕਰਦੇ ਹੋਏ ਗਲਤੀਆਂ ਭੁੱਲਾਂ ਚੁੱਕਾਂ ਦੀ ਖਿਮਾ। ਤੋ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਜਪੋ ਸਤਨਾਮ ਸਤਨਾਮ।
ਸਤਨਾਮ ਜੀ।